ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ ਤੇ ਤੁਸੀਂ ਵੇਖ ਰਹੇ ਹੋ GBC UPDATE। ਪਹੁੰਚੇ ਹਾਂ ਅਸੀਂ ਹੁਸ਼ਿਆਰਪੁਰ ਦੇ ਤਹਿਸੀਲ ਕੰਪਲੈਕਸ ਦੇ ਵਿੱਚ, ਜਿੱਥੇ ਹਜ਼ਾਰਾਂ ਲੋਕ ਹਰ ਰੋਜ਼ ਆਪਣੇ ਕਾਗਜ਼ੀ ਜ਼ਮੀਨਾਂ ਸੰਬੰਧੀ, ਮਕਾਨਾਂ ਸੰਬੰਧੀ ਜੋ ਵੀ ਕਾਗਜ਼ੀ ਕਾਰਵਾਈਆਂ ਨੇ ਉਹ ਕਰਵਾਉਣ ਆਉਂਦੇ ਨੇ। ਰਜਿਸਟਰੀ ਜੋ ਪਲਾਟ ਦੀ ਹੈ, ਮਕਾਨ ਦੀ ਹੈ, ਉਹ ਵੀ ਕਰਵਾਉਣ ਆਉਂਦੇ ਨੇ। ਹੋਰ ਵੀ ਜੋ ਇੱਥੇ ਪੇਂਡੂ ਖੇਤਰ ਲਈ, ਸ਼ਹਿਰੀ ਖੇਤਰ ਲਈ ਜੋ ਸੁਵਿਧਾਵਾਂ ਨੇ ਇੱਥੇ ਅਵੇਲੇਬਲ ਨੇ ਤੇ SDM ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਇੱਥੇ ਹੀ ਅਧਿਕਾਰੀ ਜੋ ਮੌਜੂਦ ਹੁੰਦੇ ਨੇ, ਜਿਨ੍ਹਾਂ ਦੀ ਦੇਖ ਰੇਖ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਇੱਥੇ ਦਾ ਸਿਸਟਮ ਚੱਲ ਰਿਹਾ ਹੁੰਦਾ। ਗੱਲ ਕਰੀਏ, ਇਹ ਜੋ ਮੇਰੇ ਪਿੱਛੇ ਤੁਸੀਂ ਬਿਲਡਿੰਗ ਦੇਖ ਰਹੇ ਹੋ, ਜੋ ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ, ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ 11 ਦਸੰਬਰ 2023 ਨੂੰ। ਤੇ ਇਹ ਬਿਲਡਿੰਗ ਦੀ ਜਿਹੜੀ ਤਿਆਰੀ ਹੈ ਉਹ ਲਗਾਤਾਰ ਚੱਲ ਰਹੀ ਹੈ ਤੇ ਅਸੀਂ ਆਪਣੇ ਜੋ ਸਾਡੇ ਸਰੋਤੇ ਨੇ, ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਇਸ ਦੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਕੀ ਕੀ ਕੰਮ ਇੱਥੇ ਹੋਣਗੇ, ਕਿਸ ਕਿਸ ਚੀਜ਼ ਦੇ ਜਿਹੜੇ ਦਫ਼ਤਰ ਨੇ ਉਹ ਇੱਥੇ ਖੋਲ੍ਹੇ ਜਾਣਗੇ। ਸਭ ਤੋਂ ਪਹਿਲਾਂ ਜਿਹੜਾ ਨੀਚੇ ਬੇਸਮੈਂਟ ਦੇ ਵਿੱਚ ਜੋ ਇੱਕ ਹਾਲ ਬਣਾਇਆ ਜਾਵੇਗਾ ਆਮ ਪਬਲਿਕ ਦੀ ਸਹੂਲਤ ਵਾਸਤੇ, ਉਹਨਾਂ ਦੇ ਇੱਕ ਵੇਟਿੰਗ ਹਾਲ ਬਣਾਇਆ ਜਾਵੇਗਾ ਤੇ ਬੈਠਣ ਦਾ ਪ੍ਰਬੰਧ ਵਧੀਆ ਢੰਗ ਤਰੀਕੇ ਨਾਲ ਕੀਤਾ ਜਾਵੇਗਾ। ਹੋ ਸਕਦਾ ਕਿ AC ਹਾਲ ਉਹ ਬਣਾਇਆ ਜਾਵੇ ਤੇ ਨਾਲ ਲੱਗਦੇ SDM ਦਾ ਆਫਿਸ ਵੀ ਇੱਥੇ ਬਣੇਗਾ, ਤਹਿਸੀਲਦਾਰ ਦਾ ਆਫਿਸ ਵੀ ਇੱਥੇ ਹੋਵੇਗਾ, ਨਾਇਬ ਤਹਿਸੀਲਦਾਰ, ਸਬ ਰਜਿਸਟਰਾਰ ਤੇ ਫਰਦ ਕੇਂਦਰ, ਇਹ ਸਾਰਾ ਜੋ ਆਫਿਸ ਨੇ ਇਹ ਸਾਰੇ ਇੱਥੇ ਸ਼ਿਫਟ ਹੋ ਜਾਣਗੇ। ਜਦੋਂ ਕਿ ਹੁਣ ਆਮ ਜਨਤਾ ਨੂੰ ਦੂਸਰੀ ਸਾਈਡ ਪੁਰਾਣੇ ਆਫਿਸ ਦੇ ਵਿੱਚ ਜਾਣਾ ਪੈਂਦਾ, ਲੰਮੀਆਂ ਕਤਾਰਾਂ ਲੱਗ ਜਾਂਦੀਆਂ ਨੇ, ਕੰਮ ਕਰਨੇ ਜਿਹੜੇ ਨੇ ਉਹ ਥੋੜ੍ਹੇ ਲੇਟ ਹੋ ਜਾਂਦੇ ਨੇ ਜਾਂ ਮੁਸ਼ਕਲ ਹੋ ਜਾਂਦੇ ਨੇ ਤੇ ਇਹਨਾਂ ਨਵੇਂ ਦਫ਼ਤਰਾਂ ਦੇ ਵਿੱਚ ਕੰਮ ਕਰਨੇ ਆਸਾਨ ਹੋ ਜਾਣਗੇ ਕਿ ਅਲੱਗ-ਅਲੱਗ ਸ਼ਾਖਾਵਾਂ ਦੇ ਜੋ ਆਫਿਸ ਨੇ ਉਹ ਇੱਥੇ ਖੋਲ੍ਹੇ ਜਾਣਗੇ। ਨਾਲ ਲੱਗਦੇ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਤਿੰਨ ਕੋਰਟ ਜਿਹੜੇ ਨੇ ਉਹ ਵੀ ਇੱਥੇ ਖੋਲ੍ਹੇ ਜਾਣਗੇ। ਤਿੰਨ ਕੋਰਟ ਬਣਨਗੇ, ਜਿਨ੍ਹਾਂ ਵਿੱਚ ਇੱਕ SDM ਸਾਹਿਬ ਦੀ ਕੋਰਟ ਹੋਵੇਗੀ ਤੇ ਨਾਇਬ ਤਹਿਸੀਲਦਾਰ ਸਾਹਿਬ ਦੀ ਵੀ ਕੋਰਟ ਹੋਵੇਗੀ ਤੇ ਨਾਲ ਤਹਿਸੀਲਦਾਰ ਸਾਹਿਬ ਦੀ ਕੋਰਟ ਹੋਵੇਗੀ। ਇਸ ਦੇ ਨਾਲ ਜਿਹੜੇ ਕਾਗਜ਼ੀ ਦਸਤਾਵੇਜ਼ ਨੇ ਉਹਨਾਂ ਦਾ ਜੋ ਰਿਕਾਰਡ ਰੱਖਿਆ ਜਾਵੇਗਾ, ਉਹਨਾਂ ਦੇ ਰੂਮਸ ਨੇ ਉਹ ਵੀ ਅਲੱਗ ਤੋਂ ਬਣਾਏ ਜਾਣਗੇ। ਸੋ ਇਹ ਬਿਲਡਿੰਗ ਕਦੋਂ ਤੱਕ ਬਣ ਕੇ ਤਿਆਰ ਹੋਵੇਗੀ, ਕਿੰਨਾ ਇਹਨੂੰ ਟਾਈਮ ਲੱਗੇਗਾ, ਇਹ ਅਜੇ ਆਉਣ ਵਾਲਾ ਸਮਾਂ ਜਿਹੜਾ ਉਹ ਦੇਖਣਾ ਹੋਵੇਗਾ ਅਤੇ ਉਸ ਦੇ ਅਧੀਨ ਕਾਰਵਾਈ ਅਜੇ ਚੱਲ ਰਹੀ ਹੈ। ਆਮ ਲੋਕ ਫਿਲਹਾਲ ਪੁਰਾਣੀ ਬਿਲਡਿੰਗ ਦੇ ਵਿੱਚ ਆਪਣੇ ਕਾਗਜ਼ੀ ਕਾਰਵਾਈ ਕਰਵਾ ਰਹੇ ਨੇ। ਲਗਾਤਾਰ ਬਣੇ ਰਹੋ GBC UPDATE ਦੇ ਨਾਲ।